ਮਿਰਚਾਂ ਦਾ ਅਚਾਰ ਆਪਾਂ ਬਣਾਉਣੇ ਆ ਜੀ। ਮਿਰਚਾਂ ਜਿਹੜੀਆਂ ਲੈਣੀਆਂ, ਬਿਲਕੁਲ ਸਾਫ਼ ਲੈਣੀਆਂ। ਇਹ ਦੇਖੋ, ਆਪਾਂ ਮਿਰਚਾਂ ਦੀ ਡੰਡੀਆਂ ਲਾਤੀਆਂ ਤੇ ਇਹ ਮਿਰਚ ਨਾ ਖਰਾਬ ਸੀਗੀ ਤੇ ਇਹਨੂੰ ਆਪਾਂ ਕੱਢਤਾ। ਇਹ ਨਹੀਂ ਵੀ ਅੱਧੀ ਵੱਢ ਕੇ ਪਾ ਲਓ ਵਿੱਚ ਮਿਰਚ, ਉਹਦੇ ਨਾਲ ਹੀ ਆਪਣਾ ਅਚਾਰ ਹੈ ਜਿਹੜਾ ਖਰਾਬ ਹੋ ਜਾਂਦਾ। ਡੰਡੀਆਂ ਜਿਹੜੀਆਂ ਉਹ ਤੁਸੀਂ ਧੋਣ ਤੋਂ ਬਾਅਦ 'ਚ ਜਦੋਂ ਸੁੱਕ ਜਾਂਦੀ ਹੈ ਮਿਰਚ, ਉਦੋਂ ਲਾਹੁਣੀ ਹੈ। ਇਹਨਾਂ ਦੇ ਸਮੇਤ ਹੀ ਆਪਾਂ ਧੋ ਕੇ ਰੱਖਣਾ, ਇਹਨਾਂ ਨੂੰ ਸੁਕਾ ਲੈਣਾ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਕੱਟ ਪਾ ਦਾਂਗੇ ਜੀ ਮਿਰਚਾਂ ਦੇ ਸਾਰੀਆਂ ਦੇ। ਬਹੁਤ ਵਧੀਆ ਅਚਾਰ ਬਣੂਗਾ, ਤੁਹਾਡੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਆਪਾਂ ਤੁਹਾਨੂੰ ਮਿਰਚਾਂ ਦੀ ਕਟਿੰਗ ਦੱਸ ਹੀ ਦਿੱਤੀ ਹੈ। ਤੇ ਮੈਂ ਮਿਰਚਾਂ ਦੀ ਜਿਹੜੀ ਕਟਿੰਗ ਹੈ, ਫਾੜੀਆਂ ਵਿੱਚੋਂ ਐਂ ਕੱਟ ਪਾ ਕੇ, ਮਤਲਬ ਮਿਰਚ ਦੇ ਵਿੱਚ, ਤੇ ਇਹਦੇ ਜਿਹੜੇ ਪੀਸ ਹੈ ਨਾ, ਜਿਵੇਂ ਬਾਹਲੀਆਂ ਲੰਮੀਆਂ ਮਿਰਚਾਂ ਹੁੰਦੀਆਂ, ਐਡੇ ਐਡੇ ਪੀਸ ਕਰ ਲਓ ਜੀ। ਐਡੀ ਮਿਰਚ ਤਾਂ ਰੋਟੀ ਨਾਲ ਖਾਧੀ ਜਾਂਦੀ ਹੈ। ਜੇ ਆਪਾਂ ਕਹੀਏ ਪੂਰੀ ਵੱਡੀ ਐਡੀ ਮਿਰਚ, ਉਹ ਨਹੀਂ ਖਾਧੀ ਜਾਂਦੀ, ਫਿਰ ਵੇਸਟੇਜ ਹੁੰਦੀ ਹੈ ਅਚਾਰ ਦੀ। ਤੇ ਆਪਾਂ ਐਡੇ ਐਡੇ ਪੀਸ ਕਰਕੇ ਪਾਏ ਆ, ਮੈਂ ਕੋਈ ਵੀ ਵੱਡਾ ਪੀਸ ਨਹੀਂ ਪਾਇਆ। ਦੇਖੋ, ਇਹ ਐਡੀ ਵੱਡੀ ਮਿਰਚ ਸੀਗੀ, ਇਹਦੇ ਆਪਾਂ ਦੋ ਪੀਸ ਕਰ ਲਏ, ਜਿਹੜੀ ਬਾਹਲੀ ਵੱਡੀ ਉਹ ਤਿੰਨ ਪੀਸ ਕਰ ਲਏ। ਮੈਂ ਹਮੇਸ਼ਾ ਇਸ ਤਰ੍ਹਾਂ ਹੀ ਕੱਟ ਕੇ ਪਾਉਂਦੀ ਮਿਰਚਾਂ, ਪੂਰੀਆਂ ਸਾਬਤੀ ਮਿਰਚ ਦਾ ਅਚਾਰ ਨਹੀਂ ਪਾਉਂਦੀ ਤੇ ਵੇਸਟੇਜ ਜ਼ਿਆਦਾ ਹੁੰਦੀ ਉਹਦੇ ਨਾਲ ਮਿਰਚਾਂ ਦੀ। ਤੇ ਆਪਾਂ ਇਹਦੇ 'ਚ ਮਸਾਲੇ ਕੀ ਪਾਵਾਂਗੇ ਜੀ? ਇਹ ਆਪਣੇ ਕੋਲੇ ਹੈਗੀ ਹੈ ਜੀ ਰਾਈ, ਠੀਕ ਹੈ। ਤੇ ਇਹ ਆਪਣੇ ਕੋਲੇ ਹੈਗੀ ਇਹਦੇ ਵਿੱਚ ਕਲੌਂਜੀ, ਠੀਕ ਹੈ, ਮੈਂ ਤੁਹਾਨੂੰ ਦਿਖਾਉਣੀ ਆ। ਇਹ ਆਪਣੇ ਕੋਲੇ ਹੈਗਾ ਜੀ ਸਾਬਤ ਧਨੀਆ। ਸਾਬਤ ਧਨੀਆ ਮੈਨੂੰ ਵਧੀਆ ਲੱਗਦਾ ਅਚਾਰ ਦੇ ਵਿੱਚ। ਤੇ ਇਹ ਆਪਾਂ ਸੌਂਫ ਤੇ ਰਾਈ ਨੂੰ ਮਾੜਾ ਜਿਹਾ ਮੈਂ ਉਹ ਕਰ ਲਿਆ, ਦਰੜ ਫਰੜ ਜਿਹਾ। ਮੈਂ ਬਾਹਲਾ ਬਰੀਕ ਨਹੀਂ ਪਾਉਂਦੀ ਹੁੰਦੀ, ਫਿਰ ਵਧੀਆ ਟੇਸਟ ਨਹੀਂ ਆਉਂਦਾ ਅਚਾਰ ਦੇ ਵਿੱਚੋਂ। ਹੁਣ ਆਪਾਂ ਇਹਦੇ ਵਿੱਚ ਮਸਾਲੇ ਸੁੱਕਿਆਂ ਦੇ ਵਿੱਚ ਸੌਂਫ ਤੇ ਕਲੌਂਜੀ ਤੇ ਰਾਈ ਤੇ ਸਾਬਤ ਧਨੀਆ ਜਿਹੜਾ ਮੇਰਾ ਕੁੱਟ ਕੇ ਰੱਖਿਆ ਹੋਇਆ, ਇਹ ਚਾਰ ਚੀਜ਼ਾਂ ਪਾਵਾਂਗੇ ਜੀ ਮਿਰਚ ਦੇ ਅਚਾਰ ਵਿੱਚ। ਤੁਸੀਂ ਜਿਹੜੀ ਆਪਾਂ ਲਾਲ ਮਿਰਚਾਂ ਦੇ ਅਚਾਰ ਦੀ ਵੀਡੀਓ ਪਾਈ ਸੀ ਜੀ, ਤੁਸੀਂ ਉਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ। ਇਸੇ ਤਰ੍ਹਾਂ ਹੀ ਇਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓ। ਹੁਣ ਆਪਾਂ ਮਸਾਲੇ ਸੁੱਕੇ ਤੁਹਾਨੂੰ ਮੈਂ ਰਲਾ ਕੇ ਦਿਖਾਉਣੀ ਆ। ਲਓ ਜੀ, ਆਓ ਆਪਾਂ ਕਲੌਂਜੀ ਪਾ ਲਈ। ਕਲੌਂਜੀ ਬਸ ਮੈਂ ਸਿਰਫ, ਕਲੌਂਜੀ ਦੇ ਫਾਇਦੇ ਬਹੁਤ ਹੈ ਜੀ, ਪਰ ਮੈਨੂੰ ਬਸ ਮਿਰਚਾਂ ਦੇ ਅਚਾਰ 'ਚ ਸੋਹਣੀ ਲੱਗਦੀ ਹੈ ਕਲੌਂਜੀ, ਮੈਂ ਤਾਂ ਕਰਕੇ ਪਾਉਣੀ ਹੈ। ਸਾਬਤ ਧਨੀਆ ਤੇ ਸੌਂਫ ਆਪਾਂ ਥੋੜ੍ਹੀ ਜਿਹੀ ਰੱਖ ਲਈ, ਸੌਂਫ ਤੇ ਰਾਈ, ਜੇ ਆਪਾਂ ਨੂੰ ਲੋੜ ਪਊਗੀ ਆਪਾਂ ਫੇਰ ਪਾ ਲਾਂਗੇ। ਇਹਦੇ ਵਿੱਚ ਆਪਾਂ ਹੁਣ ਜਿਹੜਾ ਸਰ੍ਹੋਂ ਦਾ ਤੇਲ ਹੁੰਦਾ ਹੈਗਾ ਕਲਕਾਇਆ ਹੋਇਆ, ਮਤਲਬ ਗਰਮ ਕਰਕੇ ਉਹਨੂੰ ਠੰਡਾ ਕੀਤਾ ਹੋਇਆ, ਮੈਂ ਉਹ ਤੇਲ ਪਾਉਂਗੀ, ਕਿਉਂਕਿ ਕੱਚਾ ਤੇਲ ਜੀ ਫਿਰ ਉਹ ਅਚਾਰ 'ਚੋਂ ਵੀ ਕੱਚੇ ਦੀ ਸਮੈਲ ਆਉਂਦੀ ਰਹਿੰਦੀ ਹੈ। ਉਹ ਆਪਾਂ ਤੇਲ ਪਾਵਾਂਗੇ ਤੇ ਇਹਦੇ 'ਚ ਮਸਾਲੇ ਸਿਰਫ ਇੱਕ ਨਮਕ ਤੇ ਇੱਕ ਹਲਦੀ, ਬਸ ਆਹੀ ਦੋ ਚੀਜ਼ਾਂ ਪਾਵਾਂਗੇ ਜੀ। ਤੇ ਉਹਦੇ ਨਾਲ ਫਿਰ ਆਪਾਂ ਬਣਾਉਣੇ ਆ ਅਚਾਰ। ਜੇ ਆਪਣੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਪੂਰਾ ਫੁੱਲ ਵਾਚ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਲਓ ਜੀ, ਦੇਖੋ, ਆਪਾਂ ਤੇਲ ਪਾ ਕੇ ਤੇ ਇਹਨੂੰ ਮਿਕਸ ਕਰ ਲਿਆ। ਬਸ ਤੇਲ ਇੰਨਾ ਕੁ ਮਿਰਚ ਦੇ ਅਚਾਰ 'ਚ ਪਾਵਾਂਗੇ ਆਪਾਂ, ਹੋਰ ਤੇਲ ਬਿਲਕੁਲ ਨਹੀਂ ਪਾਵਾਂਗੇ ਇਹਦੇ 'ਚ।
ਲਓ ਜੀ, ਆਪਾਂ ਮਸਾਲਾ ਭਰ ਲਿਆ ਸਾਰੇ ਮਿਰਚਾਂ ਦੇ ਵਿੱਚ ਤੇ ਹੁਣ ਆਪਾਂ ਇਹਨੂੰ ਡੱਬੇ 'ਚ ਪਾਵਾਂਗੇ। ਡੱਬਾ ਹਲੇ ਮੇਰਾ ਗਿੱਲਾ ਹੈਗਾ, ਦੇਖੋ ਧੋ ਕੇ ਰੱਖਿਆ ਹੋਇਆ। ਤੇ ਜਿਹੜਾ ਆਪਾਂ ਪਹਿਲਾਂ ਅਚਾਰ ਪਾਇਆ ਸੀ ਮਿਰਚਾਂ ਦਾ, ਬਸ ਇੰਨਾ ਕੁ ਰਹਿ ਗਿਆ। ਦੇਖੋ ਬਿਲਕੁਲ ਐ ਵਧੀਆ ਪਿਆ ਹੈਗਾ, ਬਿਲਕੁਲ ਕੁਝ ਵੀ ਨਹੀਂ ਹੋਇਆ ਇਹਨੂੰ ਅਚਾਰ ਨੂੰ। ਤੇ ਆਪਾਂ ਅਖੀਰ ਦੇ ਵਿੱਚ ਦੇਖੋ ਮਿਰਚਾਂ ਅਚਾਰ ਹਰੇਕ ਦੀ ਬਹੁਤ ਹੀ ਜ਼ਿਆਦਾ ਵਧੀਆ, ਹਰੇਕ ਨੂੰ ਪਸੰਦ ਆਉਂਦਾ ਹੈ ਨਾ, ਵਧੀਆ ਪਸੰਦ ਕਰਦੇ ਆ ਸਾਰੇ, ਹਰੇਕ ਚੀਜ਼ ਨਾਲ ਖਾਧਾ ਜਾਂਦਾ, ਪਰੌਂਠੇ ਨਾਲ ਖਾਧਾ ਜਾਂਦਾ ਹੈ ਨਾ। ਤੇ ਆਹ ਲਓ ਜੀ, ਆਪਾਂ ਵਿੱਚ ਕੀ ਪਾਵਾਂਗੇ ਹੋਰ? ਦੋ ਨਿੰਬੂ ਨਿਚੋੜ ਕੇ, ਤੁਸੀਂ ਸਿਰਕਾ ਹੀ ਪਾ ਸਕਦੇ ਹੋ ਪਰ ਨਿੰਬੂ ਜ਼ਿਆਦਾ ਵਧੀਆ। ਨਿੰਬੂ ਨਿਚੋੜ ਕੇ ਦੋ ਪਾ ਦਿਓ ਜੀ, ਇਹਦੇ ਨਾਲ ਬਹੁਤ ਵਧੀਆ ਅਚਾਰ ਬਣਦਾ। ਇਹ ਆਪਣਾ ਸਪੈਸ਼ਲ ਤੁਸੀਂ ਪਾ ਕੇ ਦੇਖਿਓ। ਸਿਰਕਾ ਤਾਂ ਸਾਰੇ ਹੀ ਪਾਉਂਦੇ, ਪਰ ਨਿੰਬੂ ਪਾ ਕੇ ਦੇਖਿਓ। ਨਿੰਬੂ ਆਪਾਂ ਜੇ ਚੀਰ ਕੇ ਫਾੜੀਆਂ ਕਰਕੇ ਪਾਉਂਦੇ ਹੋ, ਉਹਦੇ ਨਾਲੋਂ ਨਿਚੋੜ ਕੇ ਵਿੱਚ ਪਾ ਦਿਓ, ਬਹੁਤ ਜ਼ਿਆਦਾ ਵਧੀਆ ਅਚਾਰ ਬਣਦਾ ਜੀ। ਜੇ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਮੇਰੇ ਤਰੀਕੇ ਨਾਲ ਬਣਾਇਓ ਅਚਾਰ, ਫਿਰ ਮੈਨੂੰ ਦੱਸਿਓ ਵੀ ਕਿਸ ਤਰ੍ਹਾਂ ਦਾ ਬਣਿਆ ਤੁਹਾਡਾ ਅਚਾਰ ਜੀ। ਧੰਨਵਾਦ ਵੀਡੀਓ ਦੇਖਣ ਲਈ।